ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮਾਘ ਦੇ ਮਹੀਨੇ ਦੇ ਵਿੱਚ ਕਰਨ ਵਾਲੇ ਪਾਠ ਅਤੇ ਸ਼ਬਦ ਦੇ ਜਾਪ ਬਾਰੇ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਇਹ ਸਵਾਲ ਆ ਰਹੇ ਆ ਕਿ ਮਾਘ ਦੇ ਮਹੀਨੇ ਦੇ ਵਿੱਚ ਆਪਾਂ ਕਿਹੜਾ ਪਾਠ ਕਰੀਏ ਜਾਂ ਕਿਹੜੇ ਸ਼ਬਦ ਦਾ ਜਾਪ ਕਰੀਏ, ਜਿਹੜੇ ਪਾਠ ਪੂਜਾ ਨਹੀਂ ਕਰ ਸਕਦੇ ਉਹ ਕਿਹੜਾ ਕੰਮ ਕਰਨ। ਤਾਂ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਮਾਘ ਦੇ ਮਹੀਨੇ ਦੀ ਭਗਤੀ ਦਾ ਫਲ, ਮਾਘ ਦੇ ਮਹੀਨੇ ਦੇ ਵਿੱਚ ਕੀਤਾ ਜਾਣ ਵਾਲਾ ਪਾਠ, ਪੂਜਾ, ਦਾਨ, ਪੁੰਨ, ਸੇਵਾ, ਇਹਦਾ ਕਈ ਗੁਣਾ ਫਲ ਸਾਡੀ ਝੋਲੀ ਦੇ ਵਿੱਚ ਪੈਂਦਾ ਹੈ। ਇਹ ਗੱਲ ਦਾ ਸਭ ਨੂੰ ਪਤਾ ਹੈ। ਇਸ ਕਰਕੇ ਮਾਘ ਦੇ ਮਹੀਨੇ ਦਾ ਇੱਕ ਪਲ, ਇੱਕ ਛਿਨ ਵੀ ਆਪਾਂ ਵਿਰਥਾ ਨਹੀਂ ਜਾਣ ਦੇਣਾ। ਇੱਕ ਇੱਕ ਪਲ, ਇੱਕ ਇੱਕ ਛਿਨ ਨੂੰ ਸੰਭਾਲਣਾ ਹੈ। ਸੰਭਾਲਣਾ ਕਿੰਜ ਹੈ? ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪ ਜਪ ਕੇ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਤਾਂ ਉੱਠਣਾ ਹੀ ਉੱਠਣਾ ਹੈ। ਅੰਮ੍ਰਿਤ ਵੇਲੇ ਦਾ ਇੱਕ ਵੀ ਨਾਗਾ ਨਹੀਂ ਪੈਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਅਤੇ ਗੁਰਬਾਣੀ ਦਾ ਪਾਠ ਕਿਹੜਾ ਕਰਨਾ ਹੈ ਉਹਦੇ ਬਾਰੇ ਆਪਾਂ ਗੱਲ ਕਰਨੀ ਆ। ਇਹ ਪਾਠ, ਇਹ ਸ਼ਬਦ ਦਾ ਜਾਪ ਜਿੰਨਾ ਹੋ ਸਕੇ ਨਾ ਓਨਾ ਹੀ ਕਰਨਾ। ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਵੀ ਕਰਨਾ ਹੈ ਅਤੇ ਜੇ ਦਿਨ ਦੇ ਵਿੱਚ ਸਮਾਂ ਮਿਲਦਾ ਹੈ ਤਾਂ ਦਿਨ ਦੇ ਵਿੱਚ ਵੀ ਇਹ ਪਾਠ, ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਪਾਠ ਹੈ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਜਪਜੀ ਸਾਹਿਬ ਜੀ ਦੀ ਬਾਣੀ, ਕਿਉਂਕਿ ਜਪਜੀ ਸਾਹਿਬ ਜੀ ਦਾ ਪਾਠ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਕਿਸੇ ਵੀ ਕੰਮ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੇ ਪਾਠ ਤੋਂ ਬਿਨਾਂ ਨਹੀਂ ਹੋ ਸਕਦੀ, ਤਾਂ ਇਸ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਬਾਕੀ ਜੋ ਵੀ ਤੁਹਾਡਾ ਦਿਲ ਕਰਦਾ ਹੈ, ਜਿਹੜੀ ਵੀ ਬਾਣੀ ਤੁਸੀਂ ਪੜ੍ਹਨੀ ਚਾਹੁੰਦੇ ਹੋ, ਜਿਸ ਸ਼ਬਦ ਦਾ ਜਾਪ ਕਰਨਾ ਚਾਹੁੰਦੇ ਹੋ, ਕੋਈ ਮਨਾਹੀ ਨਹੀਂ ਆ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚੌਦਾਂ ਸੌ ਤੀਹ ਅੰਗ ਹਨ ਅਤੇ ਚੌਦਾਂ ਸੌ ਤੀਹ ਅੰਗ ਦੇ ਵਿੱਚ ਬਰਾਬਰ ਤਾਕਤ, ਬਰਾਬਰ ਪਾਵਰ ਆ।
ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਬਾਣੀ ਦੇ ਵਿੱਚ ਵਰਤ ਰਹੇ ਨੇ। ਇਸ ਕਰਕੇ ਮਨ ਦੇ ਵਿੱਚ ਕਦੇ ਵੀ ਇਹ ਸ਼ੰਕਾ ਨਹੀਂ ਲੈ ਕੇ ਆਉਣਾ ਕਿ ਅਸੀਂ ਕਿਹੜਾ ਪਾਠ ਕਰੀਏ ਜਾਂ ਕਿਹੜਾ ਪਾਠ ਕਿਹੜੇ ਦਿਨ ਵਾਰ ਨੂੰ ਕਰੀਏ। ਨਾ, ਸਾਰੇ ਹੀ ਦਿਨ ਵਾਰ ਮਹੀਨੇ ਉਸ ਪਰਮਪਿਤਾ ਪਰਮਾਤਮਾ ਜੀ ਦੀ ਰਚਨਾ ਨੇ। ਇਹ ਦਿਨ ਵਾਰ ਮਹੀਨੇ ਸਾਨੂੰ ਦਿੱਤੇ ਨੇ, ਇਹਨਾਂ ਨੂੰ ਲੈ ਕੇ ਕਦੇ ਵੀ ਵਹਿਮ ਨਹੀਂ ਕਰਨਾ। ਜੋ ਵੀ ਪਾਠ ਪੂਜਾ ਤੁਸੀਂ ਕਰਨੀ ਆ, ਸੱਚੇ ਮਨ ਦੇ ਨਾਲ ਕਰਨੀ ਆ, ਮਨ ਲਾ ਕੇ ਕਰਨੀ ਆ, ਕਿਉਂਕਿ ਪਾਠ ਭਾਵੇਂ ਆਪਾਂ ਪੰਜ ਮਿੰਟ ਕਰੀਏ ਤੇ ਭਾਵੇਂ ਪੰਜਾਹ ਮਿੰਟ, ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ। ਇਹ ਨਹੀਂ ਆ ਵੀ ਸਾਡਾ ਮਨ ਇੱਧਰ ਉੱਧਰ ਭਟਕ ਰਿਹਾ ਹੈ, ਫਿਰ ਅਸੀਂ ਜਿੰਨੀ ਦੇਰ ਮਰਜ਼ੀ ਬੈਠੇ ਰਹੀਏ। ਜੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਖੋਟ ਆ, ਮਨ ਦੇ ਵਿੱਚ ਕਿਸੇ ਦੇ ਲਈ ਈਰਖਾ ਏ, ਮਨ ਦੇ ਵਿੱਚ ਕਿਸੇ ਦੇ ਲਈ ਮਾੜੇ ਦੇ ਵਿਚਾਰ ਚੱਲ ਰਹੇ ਨੇ, ਤਾਂ ਫਿਰ ਜਿੰਨਾ ਮਰਜ਼ੀ ਪਾਠ ਪੂਜਾ ਕਰ ਲਈਏ, ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਨਹੀਂ ਹੋਣਗੇ। ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਉਦੋਂ ਹੁੰਦੇ ਨੇ ਜਦੋਂ ਸਾਡੇ ਮਨ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਆਉਂਦੀ ਆ, ਜਦੋਂ ਸਾਡੇ ਇਹ ਹੱਥ ਸੇਵਾ ਕਰਦੇ ਨੇ, ਜਦੋਂ ਸਾਡਾ ਮਨ ਸਿਮਰਨ ਕਰਦਾ ਹੈ, ਜਦੋਂ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਲਈ ਭਲੇ ਦੀ ਭਾਵਨਾ ਆਉਂਦੀ ਆ, ਜਦੋਂ ਅਸੀਂ ਕਿਸੇ ਦੇ ਦੁੱਖ ਨੂੰ ਦੇਖ ਕੇ ਦੁਖੀ ਹੁੰਨੇ ਆ, ਉਹਦੇ ਦੁੱਖ ਨੂੰ ਵੰਡਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਫਿਰ ਸਾਰੇ ਹੀ ਪਾਠ ਪੂਜਾ ਇਹਦੇ ਵਿੱਚ ਹੀ ਆ ਜਾਂਦੀ ਆ। ਤਾਂ ਸਭ ਤੋਂ ਜ਼ਰੂਰੀ ਆ ਸਾਡਾ ਮਨ, ਸਾਡੀ ਨੀਅਤ ਸੱਚੀ ਸੁੱਚੀ ਹੋਵੇ। ਸਾਡੀ ਨੀਅਤ ਦੀ ਖੋਟ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀ ਆ। ਤਾਂ ਨੀਅਤ ਸੱਚੀ ਸੁੱਚੀ ਵੀ ਤਾਂ ਹੋਵੇਗੀ ਜਦੋਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਜੁੜੇ ਰਵਾਂਗੇ, ਸੰਗਤ ਕਰਾਂਗੇ, ਸੰਗਤ ਦੇ ਵਿੱਚ ਬੈਠ ਕੇ ਆਪਣੇ ਗੁਰੂ ਦਾ ਉਪਦੇਸ਼ ਸੁਣਾਂਗੇ। ਕਿਉਂਕਿ ਜਦੋਂ ਅਸੀਂ ਆਪਣੇ ਗੁਰੂ ਦਾ ਉਪਦੇਸ਼ ਸੁਣਦੇ ਹਾਂ ਤਾਂ ਹੀ ਸਾਨੂੰ ਸਮਝ ਆਉਂਦੀ ਹੈ ਨਾ ਕਿ ਸਾਡੇ ਲਈ ਕੀ ਚੰਗਾ ਹੈ, ਕੀ ਮਾੜਾ ਹੈ। ਤਾਂ ਸੰਗਤ ਜ਼ਰੂਰ ਕਰਨੀ ਆ, ਗੁਰੂ ਦਾ ਉਪਦੇਸ਼ ਸੰਗਤ ਦੇ ਵਿੱਚ ਬੈਠ ਕੇ ਸੁਣਨਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਸੰਗਤ ਦੇ ਵਿੱਚ ਬੈਠ ਕੇ ਆਪਾਂ ਨਾਮ ਜਪਦੇ ਹਾਂ ਜਾਂ ਕਥਾ ਕੀਰਤਨ ਵਿਚਾਰਾਂ ਸੁਣਦੇ ਹਾਂ ਨਾ, ਤਾਂ ਸੰਗਤ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੰਗ ਰਤੜੀਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਰਿਝਾਇਆ ਹੋਇਆ ਏ, ਜਿਨ੍ਹਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਖੁਸ਼ ਹੋਏ ਨੇ, ਤੇ ਉਹਨਾਂ ਕਰਕੇ ਸਾਡਾ ਵੀ ਭਲਾ ਹੋ ਸਕਦਾ ਏ। ਕਿਉਂਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ ਨਾ, ਫਿਰ ਉਹ ਗਿਣਤੀ ਮਿੰਤੀ ਦੀ ਕਿਰਪਾ ਨਹੀਂ ਕਰਦੇ। ਸੰਗਤ ਦੇ ਵਿੱਚ ਬੈਠਿਆਂ ਦੇ ਉੱਤੇ ਕਿਰਪਾ ਸਭ ਤੇ ਬਰਾਬਰ ਹੋਵੇਗੀ। ਕਈ ਵਾਰ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੰਗ ਰਤੜੀਆਂ ਰੂਹਾਂ ਦੇ ਨਾਲ ਬੈਠ ਕੇ ਨਾਮ ਜਪ ਕੇ ਸਾਡੇ ਵਰਗੇ ਪਾਪੀਆਂ ਦਾ ਭਲਾ ਵੀ ਹੋ ਜਾਂਦਾ ਹੈ, ਸਾਡੇ ਵੀ ਔਗਣ ਬਖਸ਼ੇ ਜਾ ਸਕਦੇ ਆ। ਤਾਂ ਫਿਰ ਸੰਗਤ ਜ਼ਰੂਰ ਕਰਨੀ ਆ। ਇਸ ਮਹੀਨੇ ਦੇ ਵਿੱਚ ਜਿੰਨਾ ਹੋ ਸਕੇ ਗੁਰੂ ਘਰੇ ਜਾਣਾ ਹੈ, ਸੇਵਾ ਕਰਨੀ ਆ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ। ਮਹਾਂਪੁਰਖ ਜੀ ਇੱਥੇ ਕਹਿੰਦੇ ਨਾਮ ਜਪਣਾ ਅਤੇ ਨਾਮ ਜਪਾਉਣਾ, ਇਹਦੇ ਤੋਂ ਵੱਡਾ ਪੁੰਨ ਕੋਈ ਹੋਰ ਨਹੀਂ ਹੋ ਸਕਦਾ। ਜੋ ਜਪ ਰਹੇ ਨੇ, ਜੋ ਜਪਾ ਰਹੇ ਨੇ, ਵੱਡੇ ਕਰਮਾਂ ਵਾਲੇ ਨੇ, ਵੱਡੇ ਭਾਗਾਂ ਵਾਲੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਾ। ਪਰ ਇਸ ਗੱਲ ਦਾ ਕਦੇ ਵੀ ਮਨ ਦੇ ਵਿੱਚ ਹੰਕਾਰ ਨਹੀਂ ਆਉਣਾ ਚਾਹੀਦਾ, ਮਨ ਦੇ ਵਿੱਚ ਕਦੇ ਵੀ ਹਉਮੈ ਨਹੀਂ ਆਉਣੀ ਚਾਹੀਦੀ, ਕਿਉਂਕਿ ਹਉਮੈ ਹੰਕਾਰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਸਾਨੂੰ ਦੂਰ ਕਰ ਦਿੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਗੱਲ ਕਰ ਰਹੇ ਸੀ, ਕਈ ਵਾਰ ਗੱਲ ਕਰਦਿਆਂ ਕਰਦਿਆਂ ਆਪਾਂ ਵਿਸ਼ੇ ਤੋਂ ਦੂਸਰੇ ਪਾਸੇ ਤੁਰ ਪੈਂਦੇ ਹਾਂ। ਅੱਜ ਦਾ ਵਿਸ਼ਾ ਸੀ ਕਿ ਆਪਾਂ ਮਾਘ ਦੇ ਮਹੀਨੇ ਦੇ ਵਿੱਚ ਕਿਹੜਾ ਪਾਠ ਕਰਨਾ ਹੈ ਜਾਂ ਕਿਹੜੇ ਸ਼ਬਦ ਦਾ ਜਾਪ ਕਰਨਾ। ਤਾਂ ਸੰਗਤ ਜੀ, ਤੁਸੀਂ ਕੋਈ ਵੀ ਪਾਠ ਕਰ ਲਓ, ਕਿਸੇ ਵੀ ਸ਼ਬਦ ਦਾ ਜਾਪ ਕਰ ਲਓ, ਮਨਾਹੀ ਨਹੀਂ ਆ, ਪਰ ਨਾਲ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਅਤੇ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰਨਾ ਹੈ ਅਤੇ ਇਹ ਸਵੇਰੇ ਉੱਠ ਕੇ ਹੀ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਵੱਧ ਤੋਂ ਵੱਧ ਮੂਲ ਮੰਤਰ ਜੀ ਦਾ ਜਾਪ ਕਰਨਾ ਅਤੇ ਜੇ ਘੱਟ ਸਮਾਂ ਹੈ ਤਾਂ ਫਿਰ ਇੱਕ ਮਾਲਾ ਮੂਲ ਮੰਤਰ ਜੀ ਦੇ ਜਾਪ ਦੀ ਜ਼ਰੂਰ ਕਰਨੀ। ਜੋ ਭੈਣ ਭਰਾ ਕਹਿੰਦੇ ਅਸੀਂ ਘੱਟ ਪੜ੍ਹੇ ਲਿਖੇ ਹਾਂ, ਪਾਠ ਨਹੀਂ ਕਰ ਸਕਦੇ, ਉਹ ਵੀ ਮੂਲ ਮੰਤਰ ਜੀ ਦਾ ਜਾਪ ਕਰੋ ਜਾਂ ਫਿਰ waheguru simran ਕਰੋ। ਬਸ ਧਿਆਨ ਇਹ ਰੱਖਣਾ ਵੀ ਇਹ ਜਿਹੜਾ ਮਹੀਨਾ ਹੈ ਨਾ, ਫਿਰ ਸਾਲ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਆਉਣਾ ਹੈ। ਇਸ ਮਹੀਨੇ ਦੇ ਵਿੱਚ ਜਪਿਆ ਹੋਇਆ ਨਾਮ, ਕੀਤਾ ਹੋਇਆ ਦਾਨ ਪੁੰਨ, ਸੇਵਾ ਸਾਡੇ ਭਾਗ, ਸਾਡੀ ਕਿਸਮਤ ਬਦਲ ਸਕਦਾ ਹੈ। ਤਾਂ ਵੱਧ ਤੋਂ ਵੱਧ ਨਾਮ ਜਪਣਾ ਹੈ। ਇਸ ਮਹੀਨੇ ਦੇ ਵਿੱਚ ਜੁੜੇ ਕਦੇ ਟੁੱਟਦੇ ਨਹੀਂ ਆ। ਭਾਵ ਕਿ ਜੋ ਇਸ ਮਹੀਨੇ ਤੋਂ ਬੰਦਗੀ ਕਰਨੀ ਸ਼ੁਰੂ ਕਰਦੇ ਆ, ਨਾਮ ਜਪਣਾ ਸ਼ੁਰੂ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਉਹਨਾਂ ਦੇ ਉੱਤੇ ਹੁੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਜਾਣ, ਦਿਆਲਤਾ ਦੇ ਘਰ ਦੇ ਵਿੱਚ ਆ ਜਾਣ, ਤਾਂ ਸਾਰੀ ਉਮਰ ਦੇ ਲਈ ਅੰਮ੍ਰਿਤ ਵੇਲਾ ਝੋਲੀ ਦੇ ਵਿੱਚ ਪਾ ਦਿੰਦੇ ਨੇ, ਨਾਮ ਦੀ ਦਾਤ ਝੋਲੀ ਦੇ ਵਿੱਚ ਪਾ ਦਿੰਦੇ ਨੇ। ਤਾਂ ਬਸ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਨਾਮ ਜਪਣਾ ਹੈ। ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ, ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਕਰਨਾ। ਉਸ ਤੋਂ ਬਾਅਦ ਜੇ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਚਾਹੁੰਦੇ ਹੋ, ਚੌਪਈ ਸਾਹਿਬ ਜੀ ਦੇ ਪਾਠ ਕਰਨੇ ਚਾਹੁੰਦੇ ਹੋ, ਜੋ ਜੋ ਪਾਠ ਤੁਸੀਂ ਕਰਨਾ ਚਾਹੁੰਦੇ ਹੋ ਨਾ, ਉਹ ਕਰਦੇ ਰਹਿਣਾ ਹੈ। ਪਰ ਜਪਜੀ ਸਾਹਿਬ ਤੇ ਮੂਲ ਮੰਤਰ ਜੀ ਦੇ ਜਾਪ ਜ਼ਰੂਰ ਕਰਨੇ ਆ। ਜੋ ਭੈਣ ਭਰਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਉਹ ਵੱਡੇ ਭਾਗਾਂ ਵਾਲੇ ਨੇ, ਕਰਮਾਂ ਵਾਲੇ ਨੇ। ਉਹਨਾਂ ਨੇ ਆਪਣਾ ਨੇਮ ਉਸੇ ਤਰ੍ਹਾਂ ਨਿਭਾਉਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਸੌਣ ਤੋਂ ਤੁਰੰਤ ਪਹਿਲਾਂ ਕੀਰਤਨ, ਸੋਹਿਲਾ ਸਾਹਿਬ ਜੀ ਦੀ ਬਾਣੀ, ਇਹ ਸੱਤ ਬਾਣੀਆਂ ਗੁਰਸਿੱਖ ਦੇ ਲਈ ਲਾਜ਼ਮੀ ਨੇ। ਪਰ ਸਾਡੇ ਵਿੱਚੋਂ ਬਹੁਤ ਭੈਣ ਭਰਾ ਐਸੇ ਨੇ ਜੋ ਸੱਤ ਬਾਣੀਆਂ ਦਾ ਨੇਮ ਨਹੀਂ ਨਿਭਾਉਂਦੇ, ਪਰ ਕਈਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਏ, ਉਹ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਪੜ੍ਹ ਲੈਂਦੇ ਨੇ, ਮੂਲ ਮੰਤਰ ਜੀ ਦੇ ਜਾਪ ਵੀ ਕਰਦੇ ਆ, ਸ਼ਾਮ ਨੂੰ ਰਹਿਰਾਸ ਸਾਹਿਬ ਤੇ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ, ਉਹ ਤਾਂ ਵੱਡੇ ਭਾਗਾਂ ਵਾਲੇ ਨੇ। ਇਹੋ ਜਿਹੇ ਕਰਮ, ਇਹੋ ਜਿਹੇ ਭਾਗ ਸਾਡੇ ਵੀ ਬਣ ਜਾਣ। ਸਤਿਗੁਰ ਸੱਚੇ ਪਾਤਸ਼ਾਹ ਸਭ ਦੇ ਉੱਤੇ ਇਹ ਕਿਰਪਾ ਕਰਨ, ਆਪਣੇ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜ ਲੈਣ, ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲੈਣ। ਇਹ ਅਰਦਾਸਾਂ ਬੇਨਤੀਆਂ ਆਪਾਂ ਇਸੇ ਮਹੀਨੇ ਦੇ ਵਿੱਚ ਕਰਨੀਆਂ ਨੇ। ਤੇ ਜੇਕਰ ਪੰਜ ਬਾਣੀਆਂ ਦਾ ਨਿਤਨੇਮ ਅਜੇ ਤੱਕ ਨਹੀਂ ਕਰਦੇ ਤਾਂ japji sahib ਜੀ ਦੀ ਬਾਣੀ ਜ਼ਰੂਰ ਪੜ੍ਹਨੀ ਆ, ਮੂਲ ਮੰਤਰ ਜੀ ਦੇ ਜਾਪ ਜ਼ਰੂਰ ਕਰਨੇ ਆ, ਅੰਮ੍ਰਿਤ ਵੇਲੇ ਉੱਠ ਕੇ ਵੀ ਕਰਨੇ ਆ ਤੇ ਦਿਨ ਦੇ ਵਿੱਚ ਜਦੋਂ ਵੇਲਾ ਮਿਲਿਆ ਉਦੋਂ ਵੀ ਕਰਨੇ ਆ। ਬਸ ਇਸ ਮਹੀਨੇ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦੇਣਾ। ਇਹ ਬੇਨਤੀਆਂ ਵਾਰ-ਵਾਰ ਕਰ ਰਹੇ ਆ ਤਾਂ ਜੋ ਇਹ ਗੱਲ ਦਿਮਾਗ ਚੋਂ ਨਿਕਲੇ ਨਾ, ਇਹ ਗੱਲ ਸਾਨੂੰ ਯਾਦ ਰਵੇ ਕਿ ਅਸੀਂ ਇਸ ਮਹੀਨੇ ਦੇ ਵਿੱਚ ਨਾਮ ਦੀ ਕਮਾਈ ਕਰਨੀ ਆ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਰਿਝਾਉਣਾ ਹੈ, ਆਪਣੀ ਟੁੱਟੀ ਗੰਢਾਉਣੀ ਹੈ ਇਸ ਮਹੀਨੇ ਦੇ ਵਿੱਚ, ਕਿਉਂਕਿ ਪਤਾ ਨਹੀਂ ਆਪਾਂ ਕਦੋਂ ਦੇ ਭਟਕਦੇ ਫਿਰਦੇ ਆ, ਪਤਾ ਨਹੀਂ ਕਿੰਨੇ ਕੁ ਕਾਲੇ ਲੇਖ, ਕਿੰਨੇ ਕੁ ਕਾਲੇ ਕਰਮ ਲਿਖਾ ਕੇ ਆਏ ਆ। ਤੇ ਇਹ ਮੌਕਾ ਹੈ ਸਾਡੇ ਕੋਲ ਆਪਣੇ ਕਾਲੇ ਕਰਮਾਂ ਨੂੰ, ਕਾਲੇ ਲੇਖਾਂ ਨੂੰ ਮਿਟਾਉਣ ਦਾ, ਸੋਹਣੇ ਲੇਖ ਲਿਖਾਉਣ ਦਾ। ਤਾਂ ਕੱਲ੍ਹ ਤੋਂ ਸ਼ੁਰੂਆਤ ਕਰਨੀ ਆ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਚਰਨਾਂ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ ਲਓ, ਬਖਸ਼ ਲਓ, ਬਹੁਤ ਜਨਮ ਵਿਚਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰ ਸੱਚੇ ਪਾਤਸ਼ਾਹ ਬਖਸ਼ ਲਓ, ਇਸ ਵਾਰ ਬਖਸ਼ ਲਓ, ਮੇਰੇ ਕਾਲੇ ਕਰਮਾਂ ਦੇ ਵਰਕੇ ਪਾੜ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਚਰਨਾਂ ਦੇ ਵਿੱਚ ਥਾਂ ਦੇ ਦਿਓ। ਸਵੇਰੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ, ਪੂਰਾ ਮਹੀਨਾ ਉੱਠਦੇ ਰਹਿਣਾ ਹੈ, ਇੱਕ ਵੀ ਨਾਗਾ ਨਹੀਂ ਪੈਣਾ ਚਾਹੀਦਾ। ਅੱਜ ਲੋਹੜੀ ਦਾ ਤਿਉਹਾਰ ਆ ਅਤੇ ਲੋਹੜੀ ਦਾ ਤਿਉਹਾਰ ਹੋਣ ਕਰਕੇ ਕਈ ਭੈਣ ਭਰਾ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਕਈ ਥਾਵਾਂ 'ਤੇ ਆਉਣਾ ਜਾਣਾ ਵੀ ਪੈਂਦਾ ਹੈ, ਕਿਉਂਕਿ ਕਈਆਂ ਦੇ ਘਰ ਦੇ ਵਿੱਚ ਲੋਹੜੀ ਦਾ ਫੰਕਸ਼ਨ ਪਾਰਟੀ ਰੱਖੀ ਹੋਵੇਗੀ। ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਤਿਉਹਾਰ ਮਨਾਉਂਦੇ ਆ, ਤਾਂ ਦੋਸਤ ਮਿੱਤਰ ਰਿਸ਼ਤੇਦਾਰ ਜਦੋਂ ਬੁਲਾਉਂਦੇ ਆ ਤਾਂ ਜਾਣਾ ਪੈਂਦਾ ਹੈ, ਕਿਉਂਕਿ ਜੋ ਜੋ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ ਉਹ ਨਿਭਾਉਣੀਆਂ ਵੀ ਜ਼ਰੂਰੀ ਆ। ਘਰ ਗ੍ਰਸਤੀ ਦੇ ਵਿੱਚ ਰਹਿੰਦਿਆਂ ਹੋਇਆਂ ਸਭ ਕੁਝ ਦੇਖਣਾ ਪੈਂਦਾ ਏ, ਪਰ ਇਹ ਬੈਲੈਂਸ ਬਣਾ ਕੇ ਆਪਾਂ ਖੁਦ ਚੱਲਣਾ ਹੈ। ਇਹ ਨਹੀਂ ਆ ਵੀ ਰਾਤ ਨੂੰ ਅੱਜ ਲੋਹੜੀ ਦਾ ਫੰਕਸ਼ਨ ਅਸੀਂ ਦੇਖਦੇ ਰਹੇ ਹਾਂ ਤੇ ਬਹਾਨਾ ਬਣਾ ਦਈਏ ਵੀ ਰਾਤੀ ਤਾਂ ਬਹੁਤ ਲੇਟ ਹੋ ਗਏ ਸੀ, ਇਸ ਕਰਕੇ ਸਵੇਰੇ ਜਲਦੀ ਉੱਠਿਆ ਨਹੀਂ ਗਿਆ। ਤਾਂ ਇਹ ਬਹਾਨਾ ਬਿਲਕੁਲ ਵੀ ਨਹੀਂ ਚੱਲਣਾ, ਕਿਉਂਕਿ ਸਵੇਰੇ ਮਾਘੀ ਦਾ ਤਿਉਹਾਰ ਆ, ਮਾਘ ਮਹੀਨੇ ਦੀ ਸ਼ੁਰੂਆਤ ਆ, ਤੇ ਜੇ ਪਹਿਲੇ ਦਿਨ ਹੀ ਨਾਗਾ ਪੈ ਗਿਆ ਤਾਂ ਫਿਰ ਬਾਕੀ ਦਿਨ ਅਸੀਂ ਕਿੰਜ ਸੰਭਾਲ ਲਵਾਂਗੇ। ਕੱਲ੍ਹ ਦਾ ਦਿਨ ਜ਼ਰੂਰ ਸੰਭਾਲਣਾ ਹੈ ਅਤੇ ਕੱਲ੍ਹ ਦੇ ਦਿਨ ਨੂੰ ਸੰਭਾਲਣਾ ਕਿੰਜ ਆ? ਨਾਮ ਜਪ ਜਪ ਕੇ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰ ਕਰਕੇ, ਅਤੇ ਆਪਣੇ ਗੁਰੂ ਤੋਂ ਮੰਗਣਾ ਕੀ ਆ? ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ। ਅਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਇਹ ਵੀ ਅਰਦਾਸ ਬੇਨਤੀ ਕਰ ਦੇਣੀ ਵੀ ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਅੱਜ ਉਠਾ ਲਿਆ ਏ, ਅੱਜ ਸੇਵਾ ਕਰਵਾ ਲਈ ਆ, ਇਹ ਸੇਵਾ ਮੇਰੇ ਤੋਂ ਪੂਰਾ ਮਹੀਨਾ ਪੂਰੀ ਜ਼ਿੰਦਗੀ ਕਰਵਾਉਂਦੇ ਰਹਿਣਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਾ। ਤਾਂ ਅੱਜ ਰਾਤ ਨੂੰ ਜੋ ਵੀ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਸਮੇਂ ਸਿਰ ਭੁਗਤਾ ਲੈਣਾ। ਜਿਹੜੇ ਵੀ ਫੰਕਸ਼ਨ ਪਾਰਟੀ 'ਤੇ ਤੁਸੀਂ ਜਾਣਾ ਏ ਉੱਥੇ ਜਾਓ ਜ਼ਰੂਰ, ਪਰ ਜਲਦੀ ਆਉਣ ਦੀ ਕੋਸ਼ਿਸ਼ ਕਰਨੀ, ਜਲਦੀ ਸੌਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਸਵੇਰ ਦਾ ਦਿਨ ਸਾਡੇ ਲਈ ਬਹੁਤ ਵੱਡਾ ਹੈ। ਤਾਂ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲਾ ਸੰਭਾਲ ਕੇ ਗੁਰੂ ਤੋਂ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰ ਲੈਣਾ। ਬਾਕੀ ਜੋ ਵੀ ਪਾਠ ਕਰਦੇ ਹੁੰਦੇ ਆ, ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਹੈ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ। ਹੁਣ ਕਈ ਭੈਣ ਭਰਾਵਾਂ ਨੇ ਸਵੇਰ ਤੋਂ ਹੀ ਪਾਠ ਕਰਨੇ ਆਰੰਭ ਕਰਨੇ ਆ। ਉਹ ਜੋ ਅੰਮ੍ਰਿਤ ਵੇਲੇ ਦਾ ਨਿਤਨੇਮ ਨਿਭਾਉਂਦੇ ਨੇ, ਉਹਨਾਂ ਨੇ ਉਸੇ ਤਰ੍ਹਾਂ ਨਿਭਾਉਣਾ ਹੈ। ਉਸ ਦੇ ਨਾਲ ਨਾਲ ਮਾਘ ਮਹੀਨੇ ਦੀ ਭਗਤੀ ਕਰਨੀ ਆ, ਭਾਵ ਕਿ ਅੰਮ੍ਰਿਤ ਵੇਲੇ ਦੇ ਨੇਮ ਤੋਂ ਅਲੱਗ ਪਾਠ ਕਰਨਗੇ, ਸੇਵਾ ਸਿਮਰਨ ਕਰਨਗੇ, ਬੰਦਗੀ ਕਰਨਗੇ। ਕਈ ਭੈਣ ਭਰਾ ਦੱਸਦੇ ਆ ਕਿ ਉਹ ਕਹਿੰਦੇ ਅਸੀਂ ਪੂਰਾ ਮਹੀਨਾ ਇੱਕੋ ਆਸਣ ਤੇ, ਭਾਵ ਕਿ ਉਹਨਾਂ ਨੇ ਇੱਕ ਆਸਣ ਲਗਾ ਲੈਣਾ ਹੈ, ਇੱਕ ਜਗ੍ਹਾ ਪੱਕੀ ਕਰ ਲੈਣੀ ਹੈ ਜਿੱਥੇ ਬੈਠ ਕੇ ਨਾਮ ਜਪਣਾ ਹੈ। ਵੈਸੇ ਤਾਂ ਸਾਨੂੰ ਹਰ ਰੋਜ਼ ਇੱਕੋ ਥਾਂ ਤੇ ਬੈਠ ਕੇ ਨਾਮ ਜਪਣਾ ਚਾਹੀਦਾ, ਇਹ ਨਹੀਂ ਵੀ ਕਦੀ ਇੱਥੇ ਬੈਠ ਗਏ, ਕਦੀ ਉੱਥੇ ਬੈਠ ਗਏ। ਜਦੋਂ ਅਸੀਂ ਇੱਕੇ ਥਾਂ ਤੇ ਬੈਠ ਕੇ ਨਾਮ ਜਪਦੇ ਹਾਂ ਨਾ, ਸਭ ਤੋਂ ਵੱਡਾ ਫਾਇਦਾ ਪਤਾ ਕੀ ਹੁੰਦਾ ਹੈ ਕਿ ਕਿਤੇ ਵੀ ਸਾਡਾ ਮਨ ਉਦਾਸ ਹੋਵੇ, ਪਰੇਸ਼ਾਨ ਹੋਵੇ, ਕੁਝ ਵੀ ਸਮਝ ਨਾ ਆ ਰਹੀ ਹੋਵੇ, ਤਾਂ ਅਸੀਂ ਜਿੱਥੇ ਰੋਜ਼ ਬੈਠ ਕੇ ਅੰਮ੍ਰਿਤ ਵੇਲਾ ਸੰਭਾਲਦੇ ਹਾਂ, ਉਸ ਜਗ੍ਹਾ ਦੇ ਉੱਤੇ ਆ ਕੇ ਹੀ ਬੈਠ ਜਾਈਏ ਤੇ ਸਾਡੇ ਮਨ ਨੂੰ ਸਕੂਨ ਮਿਲ ਜਾਂਦਾ ਏ। ਉਹ ਜਗ੍ਹਾ ਵਿੱਚ ਇੰਨੀ ਪਾਵਰ ਹੋ ਜਾਂਦੀ ਆ, ਇੰਨੀ ਤਾਕਤ ਹੋ ਜਾਂਦੀ ਆ। ਤਾਂ ਹਰ ਰੋਜ਼ ਹੀ ਸਾਨੂੰ ਇੱਕੋ ਥਾਂ ਤੇ ਬੈਠ ਕੇ ਇੱਕ ਜਗ੍ਹਾ ਨਿਰਧਾਰਤ ਕਰ ਲੈਣੀ ਚਾਹੀਦੀ ਹੈ ਵੀ ਉੱਥੇ ਬੈਠ ਕੇ ਅਸੀਂ ਨਾਮ ਜਪਣਾ ਹੈ। ਪਰ ਜੇਕਰ ਤੁਸੀਂ ਅੱਗੇ ਜਗ੍ਹਾ ਨਿਰਧਾਰਤ ਨਹੀਂ ਕੀਤੀ ਤੇ ਮਾਘ ਦੇ ਮਹੀਨੇ ਦੀ ਜੋ ਵੀ ਭਗਤੀ ਕਰਨੀ ਆ ਨਾ, ਜੋ ਵੀ ਪਾਠ ਕਰਨਾ ਹੈ, ਸ਼ਬਦ ਜਾਪ ਕਰਨਾ ਹੈ, ਉਹ ਇੱਕ ਥਾਂ ਨਿਰਧਾਰਤ ਕਰ ਲਈਏ ਵੀ ਮੈਂ ਇਸ ਕਮਰੇ ਦੇ ਵਿੱਚ ਬੈਠ ਕੇ, ਇਸ ਕੋਨੇ ਦੇ ਵਿੱਚ ਬੈਠ ਕੇ ਨਾਮ ਜਪਾਂਗਾ ਅਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਾਮ ਜਪਣਾ ਹੈ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਸਾਹਮਣੇ ਬੈਠੇ ਨੇ, ਅਸੀਂ ਪਾਠ ਕਰ ਰਹੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਸੁਣ ਰਹੇ ਨੇ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਸਮਝਾ ਰਹੇ ਨੇ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰਨਾ ਹੈ। ਜਦੋਂ ਇੰਜ ਪਾਠ ਕਰਾਂਗੇ ਤਾਂ ਬਦਲਾਵ ਤੁਸੀਂ ਆਪਣੇ ਆਪ ਦੇਖੋਗੇ। ਇਹ ਦੱਸਣ ਦੀ ਲੋੜ ਨਹੀਂ ਆ, ਇਹ ਦੱਸਿਆ ਜਾ ਵੀ ਨਹੀਂ ਸਕਦਾ, ਕਿਸੇ ਨੂੰ ਸਮਝਾਇਆ ਨਹੀਂ ਜਾ ਸਕਦਾ। ਇਹ ਸਾਰੀਆਂ ਗੱਲਾਂ ਖੁਦ ਫੀਲ ਕਰਨ ਵਾਲੀਆਂ ਹੁੰਦੀਆਂ ਨੇ। ਤਾਂ ਫਿਰ ਆਓ ਕੱਲ੍ਹ ਤੋਂ ਸ਼ੁਰੂਆਤਾਂ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਮਿਹਰਾਂ, ਬਰਕਤਾਂ, ਖੁਸ਼ੀਆਂ ਹਾਸਲ ਕਰੀਏ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।